ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਕਿ sukhpal Khaira ਤੇ ਕਿਉਂ ਹੋਈ ਕਾਰਵਾਈ, ਅੰਦਰ ਕਿਹੜੀ ਘਿਓ ਖਿਚੜੀ ਪੱਕ ਰਹੀ ਹੈ, ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਅੱਜ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ sukhpal Khaira ਨੂੰ ਪਿਆਰ ਕਰਦੇ ਆ ਉਹ ਦੱਬ ਕੇ ਸ਼ੇਅਰ ਕਰ ਦਿਓ, ਜਾਂ ਜਿਹੜੇ ਕਾਂਗਰਸ ਪਾਰਟੀ ਨੂੰ ਹਮਾਇਤ ਕਰਨਾ ਚਾਹੁੰਦੇ ਆ, ਸੱਚੇ ਦਿਲੋਂ ਹਮਾਇਤ ਕਰਨਾ ਚਾਹੁੰਦੇ ਆ, ਵੀ ਜੇ ਤੁਸੀਂ ਚਾਹੁੰਦੇ ਹੋ ਜਾਂ ਤੁਸੀਂ ਇਹ ਗੱਲ ਸਮਝਦੇ ਹੋ ਕਿ sukhpal Khaira ਇੱਕ ਸੱਚਾ ਸੁੱਚਾ ਇਨਸਾਨ ਹੈ, ਜਾਂ ਤੁਸੀਂ ਇਹ ਗੱਲ ਸਮਝਦੇ ਹੋ ਕਿ ਇਹ ਬਦਲਾਅ ਨਹੀਂ ਬਦਲਾਖੋਰੀ ਹੈ, ਜੇ ਤੁਸੀਂ ਇਹ ਗੱਲਾਂ ਸਾਰੀਆਂ ਸਮਝਦੇ ਹੋ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਪੂਰੀ ਜਿਹੜੀ ਘਿਓ ਖਿਚੜੀ ਪੱਕ ਰਹੀ ਹੈ ਅੰਦਰ ਕਿ sukhpal Khaira ਨੂੰ ਬਾਹਰ ਕਿਉਂ ਨਹੀਂ ਆਉਣ ਦਿੱਤਾ, ਅੱਜ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਾਂ ਨਾਲ ਦੀ ਨਾਲ ਸਵਾਲ ਜਵਾਬ ਵੀ ਤੁਹਾਡੇ ਲਈ ਜਾਵਾਂਗੇ ਵੀ ਗੱਲਾਂ ਇਹ ਸਹੀ ਨੇ ਜਾਂ ਗਲਤ ਨੇ। ਦੋਸਤੋ, ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ, sukhpal Khaira ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ੍ਹ ਦੀ ਇਹੋ ਖਬਰ ਚੱਲ ਰਹੀ ਹੈ ਤੇ ਕਾਫੀ ਉਹਨਾਂ ਦੀ ਜਿਹੜੀ ਫੋਟੋ ਦਾ ਮਜ਼ਾਕ ਵੀ ਉਡਾਇਆ ਜਾ ਰਿਹਾ। ਮਜ਼ਾਕ ਕਿਉਂ ਉਡਾਇਆ ਜਾ ਰਿਹਾ ਕਿ ਦਾੜ੍ਹੀ ਚਿੱਟੀ ਹੋ ਗਈ, ਐਂ ਹੋ ਗਿਆ, ਜਾਂ ਹੋ ਗਿਆ। ਦਾੜ੍ਹੀਆਂ ਤਕਰੀਬਨ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਦੀਆਂ ਵੀ ਚਿੱਟੀਆਂ ਨੇ ਜੇ ਉਹ ਕਲਰ ਨਾ ਕਰਨ। ਚਲੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਇੱਕ ਤਾਂ ਅਸੀਂ ਇਸ ਗੱਲ ਦੀ ਜਿਹੜੀ ਨਿੰਦਾ ਕਰਦੇ ਹਾਂ ਜਿਨ੍ਹਾਂ ਨੇ ਮਜ਼ਾਕ ਉਡਾਇਆ ਉਹਨਾਂ ਦਾ। ਹੁਣ ਕਰਦੇ ਹਾਂ ਆਪਾਂ ਮੁੱਦੇ ਦੀ ਗੱਲ ਕਿ ਉਹਨਾਂ ਨੂੰ ਬਾਹਰ ਕਿਉਂ ਨਹੀਂ ਆਉਣ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਕਾਂਗਰਸ ਦੇ ਹਾਈ ਕਮਾਂਡ ਦੀ ਜਿਹੜੀ ਇੱਕ ਮੀਟਿੰਗ ਸੀਗੀ, ਮੀਟਿੰਗ ਕਿਉਂ ਸੀ? ਉਹ ਸੀਗੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਤੁਸੀਂ ਵੀ ਸੁਣ ਰਹੇ ਹੋ। ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਚਰਚਾ ਚੱਲ ਰਹੀ ਹੈ ਤੇ ਉਸ ਦੇ ਸਬੰਧ ਦੇ ਵਿੱਚ ਤੁਸੀਂ ਹੁਣ ਕਹੋਗੇ ਵੀ ਕਿ ਉਹ ਗੱਠਜੋੜ ਦਾ ਸੰਬੰਧ ਖਹਿਰੇ ਨਾਲ ਕੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਖਹਿਰੇ ਨਾਲ ਕੀ ਸੰਬੰਧ ਆ। ਉਹ ਪੰਜਾਬ ਦਾ ਇੱਕੋ ਇੱਕ ਬੋਲਣ ਵਾਲਾ ਬੇਧੜਕ ਨਿਧੜਕ ਲੀਡਰ ਹੈਗਾ ਇਹ, ਜੋ ਜੇ ਖਹਿਰਾ ਬਾਹਰ ਆ ਜਾਂਦਾ ਤਾਂ ਉਸਨੇ ਪਹਿਲੇ ਦਿਨ ਤੋਂ ਹੀ ਵਿਰੋਧ ਕਰਨਾ ਸੀ ਕਿ ਇਸ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ। ਸਭ ਤੋਂ ਪਹਿਲਾ ਨੰਬਰ ਕੁਐਸਚਨ ਇਹ ਹੈ, ਉਹਨੇ ਇਹ ਗੱਲ ਕਹਿਣੀ ਸੀ ਕਿ ਇਸ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ।
ਫਿਰ ਦੂਜੀਆਂ ਤੁਹਾਨੂੰ ਮੈਂ ਅੱਜ ਤਕਰੀਬਨ ਸਾਰੇ ਪਹਿਲਾਂ ਲਾਈਵ ਹੋਣ ਤੋਂ ਪਹਿਲਾਂ ਮੈਂ ਸਾਰਿਆਂ ਦੇ ਟਵਿੱਟਰ ਚੈੱਕ ਕਰੇ ਨੇ, ਫੇਸਬੁੱਕ ਚੈੱਕ ਕਰੀ ਹੈ ਕਿ ਕਿਹੜੇ ਕਿਹੜੇ ਬੰਦਿਆਂ ਨੇ, ਕਾਂਗਰਸ ਦੇ ਕਿਹੜੇ ਕਿਹੜੇ ਬੰਦਿਆਂ ਨੇ ਖਹਿਰੇ ਦੇ ਹੱਕ ਦੇ ਵਿੱਚ ਬੋਲੇ ਨੇ ਤੇ ਕਿਹੜਿਆਂ ਨੇ ਫਾਰਮੈਲਿਟੀ ਕਰੀ ਹੈ। ਤੁਹਾਨੂੰ ਹੁਣ ਉਹ 'ਤੇ ਵੀ ਚਾਨਣਾ ਪਾ ਦਈਏ। ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਉਹਨਾਂ ਨੇ ਸਿਰਫ ਇੱਕ ਟਵੀਟ ਕੀਤਾ ਗਾ ਖਹਿਰੇ ਦੇ ਹੱਕ ਦੇ ਵਿੱਚ, ਸਿਰਫ ਟਵੀਟ। ਤੁਸੀਂ ਟਵੀਟ ਤੋਂ ਕੀ ਭਾਵ ਮੰਨਦੇ ਹੋ ਕਿ ਟਵੀਟ ਇੱਕ ਹੁੰਦਾ ਹੱਕ ਦੇ ਵਿੱਚ ਖੁੱਲ੍ਹ ਕੇ ਬੋਲਣਾ ਤੇ ਖੁੱਲ੍ਹ ਕੇ ਆ ਜਾਣਾ, ਜਿਵੇਂ ਪੰਜਾਬ ਦੇ ਹੋਰ ਵੀ ਸਮਾਜ ਸੇਵੀ ਤੇ ਹੋਰ ਵੀ ਜਿਹੜੇ ਖਹਿਰਾ ਸਾਹਿਬ ਨੂੰ ਚਾਹੁਣ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਖੜ੍ਹੇ ਨੇ। ਦੂਜੇ ਪਾਸੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਜੋ ਉਹਨਾਂ ਦੀ ਪਾਰਟੀ ਦੇ ਇੱਕ MLA ਸੀਗੇ, ਉਹਨਾਂ ਦੇ ਹੱਕ ਦੇ ਵਿੱਚ ਸਿਰਫ ਇੱਕ ਮਾਮੂਲੀ ਟਵੀਟ ਕਰਕੇ ਜ਼ਾਹਰ ਕਰਨੀ ਗੱਲ ਕਿ ਖਹਿਰਾ ਸਾਹਿਬ ਨਾਲ ਜੋ ਹੋਇਆ ਜੋ ਮਾੜਾ ਹੋਇਆ। ਫਿਰ ਉਸੇ ਤਰ੍ਹਾਂ ਹੀ ਤੁਸੀਂ ਇੱਕ ਗੱਲ ਸਮਝਿਓ, ਲੜੀ ਨਾਲ ਲੜੀ ਜੁੜਦੀ ਹੈ। ਜੇ ਆਪਾਂ ਲੜੀ ਨਾਲ ਲੜੀ ਜੋੜਾਂਗੇ ਨਾ, ਇਹ ਲੜੀ ਤੁਹਾਨੂੰ ਆਪਣੇ ਆਪ ਸਾਬਤ ਕਰ ਦੂ। ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਟਵੀਟ ਸਾਡੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਟਵੀਟ ਆਉਂਦਾ ਬਿਲਕੁਲ ਸੇਮ, ਬਿਲਕੁਲ ਡਿੱਟੋ ਸੇਮ, ਉਸੇ ਤਰ੍ਹਾਂ ਹੀ ਟਵੀਟ ਜਿਹੜਾ ਟਵਿੱਟਰ ਤੇ ਟਵੀਟ ਕੀਤਾ ਹੈ, ਉਹਦਾ ਸਕਰੀਨਸ਼ਾਟ ਲੈ ਕੇ ਉਵੇਂ ਉਸੇ ਤਰ੍ਹਾਂ ਹੀ ਫੇਸਬੁੱਕ ਤੇ ਉਹਨਾਂ ਨੇ ਸ਼ੇਅਰ ਕੀਤਾ ਵੀ ਉਹਨਾਂ ਨੇ ਵੀ ਦਿਲੋਂ ਕੋਈ ਖਹਿਰੇ ਨਾਲ ਕੋਈ ਦਰਦ ਜਾਂ ਉਹਨਾਂ ਨਾਲ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਨਹੀਂ ਕੀਤਾ ਕਿ ਇਹ ਮਾੜਾ ਹੋਇਆ। ਫਿਰ ਉਸ ਤੋਂ ਬਾਅਦ ਰਾਹੁਲ ਗਾਂਧੀ ਜੋ ਪੰਜਾਬ ਕਾਂਗਰਸ ਦੇ ਜੋ ਕਰਤਾ ਧਰਤਾ ਨੇ, ਉਹਨਾਂ ਵੱਲੋਂ ਕੋਈ ਟਵੀਟ ਕੀਤਾ ਹੀ ਨਹੀਂ ਗਿਆ। ਜਦੋਂ ਪੰਜਾਬ ਦਾ ਹੋਣਹਾਰ ਲੀਡਰ ਤੇ ਪੂਰਾ ਜਿਹੜਾ ਘੈਂਟ ਕਹਿ ਸਕਦੇ ਹਾਂ, ਪੂਰਾ ਘੈਂਟ ਬੁਲਾਰਾ ਤੇ ਪੂਰੀ ਸਮਝ ਦੇ ਨਾਲ ਗੱਲਬਾਤ ਕਰਨ ਵਾਲਾ ਲੀਡਰ, ਉਹਦੇ ਹੱਕ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਇੱਕ ਟਵੀਟ ਵੀ ਨਹੀਂ ਸਰਿਆ। ਹੁਣ ਇਹ ਤਿੰਨੇ ਗੱਲਾਂ, ਤਿੰਨੇ ਪੰਜਾਬ ਦੇ ਦੋ ਮੇਨ ਹੋ ਗਏ, ਕਾਂਗਰਸ ਦਾ ਪ੍ਰਧਾਨ, ਵਿਰੋਧੀ ਧਿਰ ਦਾ ਨੇਤਾ ਤੇ ਮੇਨ ਜੋ ਆਪਣੇ ਕਾਂਗਰਸ ਦੇ ਹਾਈ ਕਮਾਂਡ ਦੇ ਪੂਰੇ ਇੰਡੀਆ ਦੇ ਜਿਹੜੇ ਕਰਤਾ ਧਰਤਾ ਨੇ ਰਾਹੁਲ ਗਾਂਧੀ, ਉਹਨਾਂ ਵੱਲੋਂ ਵੀ ਕੋਈ ਟਵੀਟ ਨਹੀਂ ਕੀਤਾ ਗਿਆ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ। ਮੈਂ ਇੱਕ ਗੁਰਦਾਸ ਮਾਨ ਦਾ ਸ਼ਾਇਦ ਗੀਤ ਹੈਗਾ ਇੱਕ, sukhpal Khaira ਤੇ sukhpal Khaira ਦੇ ਪਰਿਵਾਰ ਨੂੰ ਵੀ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਜਿੱਥੇ ਗਿਆਂ ਦੀ ਕਦਰ ਨਾ ਹੋਵੇ ਉੱਥੇ ਕਾਹਦਾ ਜਾਣਾ। sukhpal Khaira ਜੀ, ਮੈਂ ਤੁਹਾਡੇ ਤੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਇੱਕ ਨਿੱਜੀ ਸਲਾਹ ਦੇਣਾ ਚਾਹੁੰਦਾ ਹੈ ਕਿ ਜਿੱਥੇ ਗਿਆਂ ਦੀ ਕਦਰ ਨਾ ਹੋਵੇ ਕਾਹਦਾ ਉੱਥੇ ਜਾਣਾ।
ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਆਏ, ਤੁਸੀਂ ਕੈਪਟਨ ਸਾਹਿਬ ਦੇ ਨਾਲ ਜੁਆਇਨਿੰਗ ਕੀਤੀ ਸੀ, ਕੈਪਟਨ ਸਾਹਿਬ BJP 'ਚ ਚਲੇ ਗਏ। ਹੁਣ ਜਿਹੜੀ ਬਾਕੀ ਕਾਂਗਰਸ ਆ, ਉਹ ਤੁਹਾਡੀ ਕਦਰ ਨਹੀਂ ਕਰ ਰਹੀ। ਤੁਹਾਡੇ ਜਜ਼ਬਾਤਾਂ ਨੂੰ, ਤੁਸੀਂ ਪੰਜਾਬ ਪ੍ਰਤੀ ਵਫਾਦਾਰ ਹੋ, ਨਹੀਂ ਵਫਾਦਾਰ, ਜਾਂ ਤੁਹਾਡੇ ਪੰਜਾਬ ਪ੍ਰਤੀ ਤੁਹਾਡੇ ਦਿਲ ਦੇ ਵਿੱਚ ਦਰਦ ਹੈਗਾ ਜਾਂ ਨਹੀਂ ਹੈਗਾ, ਆਪਾਂ ਉਹ ਤੇ ਕਿੰਤੂ ਪਰੰਤੂ ਨਹੀਂ ਕਰਨਾ। ਪਰ ਆਪਾਂ ਤਾਂ ਗੱਲ ਇਹ ਕਰਨੀ ਹੈ ਕਿ ਪੰਜਾਬ ਜਿਸ ਪਾਰਟੀ ਦੇ ਵਿੱਚ ਤੁਸੀਂ ਮੌਜੂਦਾ ਰਹਿ ਰਹੇ ਹੋ ਜਾਂ ਮੌਜੂਦਾ ਕੰਮ ਕਰ ਰਹੇ ਹੋ, ਤੁਹਾਡੀ ਉਸ ਪਾਰਟੀ ਦੇ ਵਿੱਚ ਕੋਈ ਕਦਰ ਨਹੀਂ ਹੈਗੀ। ਤੁਹਾਡੇ ਕਿਸੇ ਵੀ ਜਿਹੜੇ ਵੱਡੇ ਲੀਡਰ ਕਹਾਉਂਦੇ ਆ ਆਪਣੇ ਆਪ ਨੂੰ, ਕਿਸੇ ਵੱਲੋਂ ਹਜੇ ਤੱਕ ਕੋਈ ਵੀ ਤੁਹਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ ਗਿਆ। ਹਾਂ, ਇੱਕ ਆਏ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਜ਼ਰੂਰ ਵੀਡੀਓ ਪਾਈ ਆ, ਤੁਹਾਡੇ ਹੱਕ ਦੇ ਵਿੱਚ ਪਾਈ ਹੈ, ਉਹ ਤੁਹਾਡੇ ਹੱਕ ਦੇ ਵਿੱਚ ਬੋਲੇ ਵੀ ਨੇ, ਪਰ ਉਹਨਾਂ ਨੂੰ ਵੀ ਹੁਣ ਥੋੜ੍ਹਾ ਜਿਹਾ ਪਿਛਲੀ ਲਾਈਨ ਦੇ ਵਿੱਚ ਲਾਇਆ ਗਿਆ ਗਾ, ਕਿਉਂਕਿ ਹੁਣ ਜਿਹੜੇ ਮੌਜੂਦਾ ਲੀਡਰ ਚੱਲ ਰਹੇ ਨੇ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਜਿਹੜੇ ਆਪਣੇ ਆਪ ਆਪ ਮੁਹਾਰੇ ਰੈਲੀਆਂ ਕਰ ਰਹੇ ਨੇ ਨਵਜੋਤ ਸਿੱਧੂ, ਉਹਨਾਂ ਵੱਲੋਂ ਵੀ ਤੁਹਾਡੇ ਹੱਕ ਦੇ ਵਿੱਚ ਇੱਕ ਵੀ ਟਵੀਟ ਨਹੀਂ ਕੀਤਾ ਗਿਆ। ਉਹਨਾਂ ਵੱਲੋਂ ਵੀ ਤੁਹਾਡੇ ਹੱਕ ਦੇ ਵਿੱਚ ਕੋਈ ਟਵੀਟ ਨਹੀਂ ਕੀਤਾ ਗਿਆ। ਪਰ ਸਾਡੀ ਜਿਹੜੀ ਨਿੱਜੀ ਸਲਾਹ ਤੁਹਾਨੂੰ ਕਿ ਇਸ ਪਾਰਟੀ ਦੇ ਵਿੱਚ ਤੁਹਾਡੀ ਕਦਰ ਬਿਲਕੁਲ ਨਹੀਂ ਹੈਗੀ, ਨਾ ਹੀ ਤੁਹਾਡੀ ਕਦਰ ਸ਼ਾਇਦ ਹੋਵੇ, ਕਿਉਂਕਿ ਇਹ ਜਿਹੜੇ ਸਾਰੇ, ਇਹ ਜਿਹੜੀ ਘਿਓ ਖਿਚੜੀ ਅੰਦਰ ਪੱਕ ਰਹੀ ਹੈ ਕਾਂਗਰਸ ਪਾਰਟੀ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਵਿੱਚ, ਦੋਨਾਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ 24 ਦੀਆਂ, ਉਹ ਚੋਣਾਂ ਨੂੰ ਲੈ ਕੇ ਜਿਹੜੀ ਗੱਠਜੋੜ ਦੀ ਜਿਹੜੀ ਸਥਿਤੀ ਚੱਲ ਰਹੀ ਹੈ, ਕਿਉਂਕਿ ਜੇ ਤੁਸੀਂ ਬਾਹਰ ਆ ਜਾਂਦੇ, ਸ਼ਾਇਦ ਤੁਸੀਂ ਬਾਹਰ ਆ ਕੇ ਰੌਲਾ ਪਾਉਣਾ ਸੀ ਕਿ ਮੈਨੂੰ ਇਹ ਗੱਠਜੋੜ ਮਨਜ਼ੂਰ ਨਹੀਂ, ਸ਼ਾਇਦ ਤੁਸੀਂ ਵਿਰੋਧ ਕਰਨਾ ਸੀ ਇਸ ਪਾਰਟੀ ਦਾ, ਇਸ ਗੱਠਜੋੜ ਦਾ। ਹੁਣ ਖਹਿਰਾ ਸਾਹਿਬ, ਗੱਲ ਇਹ ਆ ਕਿ ਤੁਸੀਂ ਪੰਜਾਬ ਪ੍ਰਤੀ ਕੁਝ ਕਰਨਾ ਚਾਹੁੰਦੇ ਹੋ, ਨੌਜਵਾਨੀ ਤੁਹਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਖੜ੍ਹੀ ਹੈ, ਹੋਰ ਸਮਾਜ ਸੇਵੀ ਤੁਹਾਡੇ ਨਾਲ ਖੜ੍ਹੇ ਨੇ, ਹੋਰ ਸੰਸਥਾਵਾਂ ਤੁਹਾਡੇ ਨਾਲ ਖੜ੍ਹੀਆਂ ਨੇ, ਸਿੱਖ ਸੰਸਥਾਵਾਂ ਵੀ ਤੁਹਾਡੇ ਨਾਲ ਖੜ੍ਹੀਆਂ ਨੇ, ਕਿਉਂਕਿ ਤੁਸੀਂ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਆਵਾਜ਼ ਬੁਲੰਦ ਕਰਦੇ ਹੋ ਪੰਜਾਬ ਪ੍ਰਤੀ। ਤੁਹਾਡਾ ਦਿਲ ਤਾਂ ਕਿਸੇ ਨੇ ਫਰੋਲ ਕੇ ਨਹੀਂ ਦੇਖਿਆ, ਪਰ ਜਿਹੜੀ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਪੰਜਾਬ ਪ੍ਰਤੀ, ਲਾ ਲਓ ਪੰਜਾਬ ਦੇ ਮੁੱਦੇ ਬਰੀਕੀ 'ਚ ਅਤੇ ਤਹਿ ਤੱਕ ਤੁਸੀਂ ਜਿਹੜੇ ਲੋਕਾਂ ਨਾਲ ਸਾਂਝੇ ਕਰਦੇ ਹੋ ਤੇ ਲੋਕਾਂ ਨੂੰ ਜਾਣੂ ਵੀ ਕਰਾਉਂਦੇ ਹੋ ਕਿ ਇੱਥੇ ਆਹ ਚੀਜ਼ ਦਾ ਜਿਹੜਾ ਨਫਾ ਨੁਕਸਾਨ ਹੋ ਰਿਹਾ ਪੰਜਾਬ ਦਾ।
ਪਰ ਜਿਹੜੇ ਇਹ ਲੀਡਰ ਨੇ, ਤੁਹਾਡੀ ਪਾਰਟੀ ਦੇ ਲਾ ਲਓ ਜਾਂ ਜਿਨ੍ਹਾਂ ਨਾਲ ਤੁਹਾਡਾ ਗੱਠਜੋੜ ਹੋਣ ਜਾ ਰਿਹਾ ਉਹ ਪਾਰਟੀ ਦੇ ਲਾ ਲਓ, ਕਿਤੇ ਨਾ ਕਿਤੇ ਜਿਹੜੀ ਘਿਓ ਖਿਚੜੀ ਆ ਤੁਹਾਨੂੰ ਉਹ ਇਸ ਕਰਕੇ ਨਹੀਂ ਬਾਹਰ ਆਉਣ ਦਿੱਤਾ ਜਾ ਰਿਹਾ ਕਿਉਂਕਿ ਇਹ ਅੰਦਰ ਜਿਹੜੀ ਇੱਕ ਚਾਲਾਂ ਚੱਲੀਆਂ ਜਾ ਰਹੀਆਂ ਨੇ, ਸ਼ਾਇਦ ਤੁਸੀਂ ਸਮਝ ਸਕਦੇ ਹੋਵੋਗੇ ਕਿਉਂਕਿ ਤੁਹਾਡੇ ਨਾਲ ਬੀਤ ਰਹੀ ਹੈ, ਤੁਸੀਂ ਵੀ ਸ਼ਾਇਦ ਇਹ ਚਾਲਾਂ ਸਮਝ ਸਕਦੇ ਹੋਵੋਗੇ, ਤੁਹਾਡਾ ਪਰਿਵਾਰ ਵੀ ਸ਼ਾਇਦ ਸਮਝਦਾ ਹੋਊਗਾ ਕਿ ਤੁਹਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਕੌਣ ਖੜਾ ਤੇ ਕੌਣ ਨਹੀਂ ਖੜਾ। ਪਰ ਇਹ ਗੱਲਾਂ ਸਾਰੀਆਂ ਸ਼ਾਇਦ ਹੀ ਕੋਈ ਕੈਮਰੇ ਅੱਗੇ ਆ ਕੇ ਬੋਲਿਆ ਹੋਵੇ, ਕਿਉਂਕਿ ਅੱਜ ਕੱਲ੍ਹ ਪੇਜ ਬੰਦ ਕੀਤੇ ਜਾਂਦੇ ਆ। ਕੋਈ ਸੋਸ਼ਲ ਮੀਡੀਆ ਤੇ ਜਿਹੜਾ ਕੋਈ ਆਵਾਜ਼ ਬੁਲੰਦ ਕਰਦਾ ਉਹਦੇ ਪੇਜ ਬੰਦ ਕੀਤੇ ਜਾਂਦੇ ਨੇ, ਉਹਨਾਂ ਦੀਆਂ ਰੀਚਾਂ ਡਾਊਨ ਕੀਤੀਆਂ ਜਾਂਦੀਆਂ ਨੇ। ਇਸੇ ਕਰਕੇ ਜਿਹੜੇ ਡਿਕਟੇਟਰਸ਼ਿਪ ਆ ਜਿਹੜੀ ਇਹ ਕਿਤੇ ਨਾ ਕਿਤੇ ਪੰਜਾਬ ਨੂੰ ਹਾਨੀਕਾਰਕ ਸਿੱਧ ਹੋ ਸਕਦੀ ਹੈ। ਤੇ ਦੂਜੇ ਪਾਸੇ ਜਿਹੜੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਨੀਆਂ, ਤੇ ਇੱਕ ਰੈਲੀ ਹੋਣ ਜਾ ਰਹੀ ਹੈ ਬਠਿੰਡੇ ਕੋਟ ਸਮੀਰ, ਉਹਦੇ ਵਿੱਚ ਕੱਲ ਬਠਿੰਡਾ ਜ਼ਿਲ੍ਹੇ ਦੇ ਦਿਹਾਤੀ ਪ੍ਰਧਾਨ ਦਾ ਬਿਆਨ ਸਾਹਮਣੇ ਆਇਆ ਸੀਗਾ ਕਿ ਇਹ ਜਿਹੜੀ ਰੈਲੀ ਆ ਇਹ ਕਾਂਗਰਸੀਆਂ ਦੀ ਰੈਲੀ ਨਹੀਂ, ਇਹਦੇ ਵਿੱਚ ਕਾਂਗਰਸੀ ਨਾ ਜਾਣ। ਪਰ ਅੱਜ ਹਾਈ ਕਮਾਂਡ ਦਾ ਜਿਹੜਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਵੀ ਕੋਈ ਵੀ ਜੇਕਰ ਕੋਈ ਪਾਰਟੀ ਦੇ ਖਿਲਾਫ ਬਿਆਨ ਦਿੰਦਾ ਗਾ ਜਾਂ ਪਾਰਟੀ ਦੇ ਕਿਸੇ ਆਗੂ ਦੇ ਖਿਲਾਫ ਬਿਆਨ ਦਿੰਦਾ ਤਾਂ ਉਸ ਦਾ ਪਾਰਟੀ ਦੇ ਵਿੱਚੋਂ ਬਾਈਕਾਟ ਕੀਤਾ ਜਾਊਗਾ। ਪਰ ਅਸੀਂ ਤਾਂ ਹੁਣ ਇਹ ਦੇਖਣਾ ਹੈ ਕਿ sukhpal Khaira ਦੇ ਹੱਕ ਦੇ ਵਿੱਚ ਕੌਣ-ਕੌਣ ਆਵਾਜ਼ ਬੁਲੰਦ ਕੀਤੀ ਹੈ, ਕੌਣ-ਕੌਣ ਕਰ ਰਹੇ ਨੇ, ਕੌਣ ਤਮਾਸ਼ਾ ਦੇਖ ਰਹੇ ਨੇ, ਤੇ ਹੋਰ ਵੀ ਬਹੁਤ ਗੱਲਾਂ ਜਿਹੜੀਆਂ ਅੰਦਰ ਖਾਤੇ ਚੱਲ ਰਹੀਆਂ, ਬਹੁਤ ਗੱਲਾਂ ਜਿਹੜੀਆਂ ਕੈਮਰੇ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ। ਤੇ ਹੁਣ ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਦੱਸਿਓ ਕਿ ਇਹ ਗੱਲਾਂ ਸਹੀ ਨੇ ਜਾਂ ਗਲਤ ਨੇ। ਤੇ ਹੋਰ ਵੀ ਜੇ ਕੋਈ ਸਵਾਲ ਜਵਾਬ ਕਰਨਾ ਚਾਹੁੰਦਾ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਪੁੱਛ ਸਕਦਾ ਗਾ। ਗੱਲਬਾਤ ਆਪਾਂ 2-4 ਮਿੰਟ ਹੋਰ ਲਾਵਾਂਗੇ, ਜ਼ਰੂਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਹਾਂਜੀ ਦੋਸਤੋ, ਠੀਕ ਹੈ ਜੀ, ਮਿਲਦੇ ਹਾਂ ਦੁਬਾਰਾ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।